ਤੇ ਵਿਰੋਧ ਵੀ ਹੋ ਰਿਹਾ ਵਾ ਬੀਜੇਪੀ ਦਾ ਇਸ ਚੀਜ਼ ਨੂੰ ਲੈ ਕੇ, ਕਿਉਂਕਿ ਈਡੀ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਆ ਤੇ ਜਿਹੜਾ ਕੇਜਰੀਵਾਲ ਜੀ ਨੂੰ ਗ੍ਰਿਫਤਾਰ ਕਰ ਲਿਆ ਗਿਆ। ਉਸ ਨਾਲ ਗੱਲ ਕਰਨ ਲਈ ਸਾਡੇ ਨਾਲ ਇੱਥੇ ਅਮਰੀਕਾ ਤੋਂ ਸਪੈਸ਼ਲ ਤੌਰ ਤੇ ਜਿਹੜੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਜੀ ਦੇ ਨੂੰਹ ਨੇ, ਉਹ ਇੱਥੇ ਪ੍ਰਚਾਰ ਕਰਨ ਲਈ ਪਹੁੰਚੇ ਹੋਏ ਨੇ, ਸਾਡੇ ਨਾਲ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਮੈਮ, ਕੀ ਕਹਿਣਾ ਚਾਹੁੰਦੇ ਹੋ ਜਿਸ ਤਰੀਕੇ ਨਾਲ ਵੇਖ ਰਹੇ ਹੋ ਕਿ ਕੱਲ ਈਡੀ ਵੱਲੋਂ ਵੱਡੀ ਕਾਰਵਾਈ ਕਰਦੇ ਆ ਜਿਹੜਾ ਅਰਵਿੰਦ ਕੇਜਰੀਵਾਲ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ?
ਬੀਤੀ ਰਾਤ ਸਾਡੇ ਕੌਮੀ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਈਡੀ ਨੇ ਜਦੋਂ ਗ੍ਰਿਫਤਾਰ ਕੀਤਾ, ਸਾਡੇ ਲਈ ਬੜਾ ਹੀ ਨਿੰਦਾਯੋਗ ਜਿਹੜਾ ਆ, ਨਿੰਦਨਯੋਗ ਕਦਮ ਹੈ ਜਿਹੜਾ ਕੇਂਦਰ ਸਰਕਾਰ ਨੇ ਚੁੱਕਿਆ। ਅਸੀਂ ਇਸ ਵੇਲੇ ਇਮੋਸ਼ਨਲ ਵੀ ਆ। ਸਾਡੇ ਲੀਡਰ ਨੇ, ਅਸੀਂ ਉਹਨਾਂ ਦੀ ਸੋਚ ਨਾਲ ਜੁੜੇ ਸੀ। ਅਸੀਂ ਇਸ ਵੇਲੇ ਅਰਦਾਸ ਵੀ ਕਰਦੇ ਹਾਂ ਕਿ ਪਰਮਾਤਮਾ ਉਹਨਾਂ ਦੀ ਸਿਹਤ ਠੀਕ ਰੱਖੇ, ਉਹਨਾਂ ਦੀ ਫੈਮਿਲੀ ਦੇ ਨਾਲ ਅਸੀਂ ਖੜ੍ਹੇ ਹਾਂ ਤੇ ਅਸੀਂ ਆਪਣੇ ਲੀਡਰ ਨਾਲ ਵੀ ਚੱਟਾਨ ਵਾਂਗ ਖੜ੍ਹੇ ਹਾਂ। ਜਿੱਥੋਂ ਤੱਕ ਅਰੈਸਟ ਹੋਣ ਦੀ ਗੱਲ ਏ, ਦੇਖੋ, ਅੱਜ ਤੱਕ ਮਾਨਵਤਾ ਦਾ ਜਿਹੜਾ ਇਤਿਹਾਸ ਹੈ, ਸਾਡਾ ਹਜ਼ਾਰਾਂ ਸਾਲਾਂ ਦਾ ਜਿਹੜਾ ਇਤਿਹਾਸ ਹੈ, ਸੁਪਨੇ ਤੇ ਸੋਚ ਨੂੰ ਕੋਈ ਕੈਦ ਨਹੀਂ ਕਰ ਸਕਿਆ। ਤੇ ਤੁਸੀਂ ਆਉਣ ਵਾਲੇ ਦਿਨਾਂ 'ਚ ਦੇਖੋਗੇ ਕਿ ਇਹ ਗ੍ਰਿਫਤਾਰੀ ਕਿੰਨੀ ਮਹਿੰਗੀ ਪੈਣ ਜਾ ਰਹੀ ਹੈ ਕੇਂਦਰ ਸਰਕਾਰ ਨੂੰ। ਸਿਆਸੀ ਸ਼ੜਯੰਤਰ ਇਹਨੂੰ ਹੀ ਕਹਿੰਦੇ ਨੇ, ਇਹ ਪੋਲੀਟੀਕਲ ਕਨਸਪੀਰੇਸੀ ਹੈ। ਜਦੋਂ ਵੀ ਕੋਈ ਦੇਸ਼ ਇੱਕ ਤਾਨਾਸ਼ਾਹੀ ਵੱਲ ਵੱਧਦਾ, ਜਿਹੜੇ ਜਿਹੜੇ ਇਸ ਵੇਲੇ ਸਾਡੇ ਕੋਲ ਸਾਈਨ ਆ ਰਹੇ ਨੇ, ਜਿਹੜੇ ਸਿੰਪਟਮ ਆ ਰਹੇ ਨੇ, ਜਿਹੜੀ ਇਸ ਵੇਲੇ ਸਾਡੀ ਸਿਆਸਤ ਹੈ, ਜੋ ਸਾਡੇ ਇਸ ਵੇਲੇ ਦੇਸ਼ ਦੇ ਹਾਲਾਤ ਨੇ, ਅਸੀਂ ਸਟੈਪ ਬਾਏ ਸਟੈਪ, ਇੱਕ ਕਦਮ ਹਰ ਰੋਜ਼ ਤਾਨਾਸ਼ਾਹੀ ਵੱਲ ਵਧ ਰਹੇ। ਜਿਹੜਾ ਕੇਂਦਰ ਸਰਕਾਰ ਨੂੰ ਡਰ ਹੈ, ਜਿਹੜਾ ਸਾਡੇ ਉੱਪਰ ਬੈਠੇ ਲੀਡਰਾਂ ਨੂੰ ਡਰ ਹੈ ਓਪੋਜੀਸ਼ਨ ਦਾ, ਉਹ ਡਰ ਉੱਭਰ ਕੇ ਬਾਹਰ ਆ ਗਿਆ।
ਸਤਿ ਸ਼੍ਰੀ ਅਕਾਲ, The Summer News ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਗਜੀਤ ਸਿੰਘ। ਦਰਸ਼ਕੋ, ਤੁਸੀਂ ਵੇਖ ਰਹੇ ਹੋ ਕਿ ਕਥਿਤ ਸ਼ਰਾਬ ਘੁਟਾਲੇ ਦੇ ਵਿੱਚ ਜਿਹੜਾ ਅਰਵਿੰਦ ਕੇਜਰੀਵਾਲ ਜੀ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ ਤੇ ਉਸ ਤੋਂ ਬਾਅਦ 'ਚ ਲਗਾਤਾਰ ਜੇ ਆਮ ਆਦਮੀ ਪਾਰਟੀ ਦੇ ਸਿਆਸੀ ਗਲਿਆਰੇ ਦੇ ਵਿੱਚ ਕਿਤੇ ਨਾ ਕਿਤੇ ਹਲਚਲ ਮਚ ਚੁੱਕੀ ਆ ਤੇ ਵਿਰੋਧ ਵੀ ਹੋ ਰਿਹਾ ਵਾ ਬੀਜੇਪੀ ਦਾ ਇਸ ਨੂੰ ਚੀਜ਼ ਨੂੰ ਲੈ ਕੇ, ਕਿਉਂਕਿ ਈਡੀ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਆ ਤੇ ਜਿਹੜਾ ਕੇਜਰੀਵਾਲ ਜੀ ਨੂੰ ਗ੍ਰਿਫਤਾਰ ਕਰ ਲਿਆ ਗਿਆ। ਉਸ ਨਾਲ ਗੱਲ ਕਰਨ ਲਈ ਸਾਡੇ ਨਾਲ ਇੱਥੇ ਅਮਰੀਕਾ ਤੋਂ ਸਪੈਸ਼ਲ ਤੌਰ ਤੇ ਜਿਹੜੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਜੀ ਦੇ ਨੂੰਹ ਨੇ, ਉਹ ਇੱਥੇ ਪ੍ਰਚਾਰ ਕਰਨ ਲਈ ਪਹੁੰਚੇ ਹੋਏ ਨੇ, ਸਾਡੇ ਨਾਲ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਮੈਮ, ਕੀ ਕਹਿਣਾ ਚਾਹੁੰਦੇ ਹੋ ਜਿਸ ਤਰੀਕੇ ਨਾਲ ਵੇਖ ਰਹੇ ਹੋ ਕਿ ਕੱਲ ਈਡੀ ਵੱਲੋਂ ਵੱਡੀ ਕਾਰਵਾਈ ਕਰਦੇ ਆ ਜਿਹੜਾ ਅਰਵਿੰਦ ਕੇਜਰੀਵਾਲ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ?
ਬੀਤੀ ਰਾਤ ਸਾਡੇ ਕੌਮੀ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਈਡੀ ਨੇ ਜਦੋਂ ਗ੍ਰਿਫਤਾਰ ਕੀਤਾ, ਸਾਡੇ ਲਈ ਬੜਾ ਹੀ ਨਿੰਦਾਯੋਗ ਜਿਹੜਾ ਆ, ਨਿੰਦਨਯੋਗ ਕਦਮ ਹੈ ਜਿਹੜਾ ਕੇਂਦਰ ਸਰਕਾਰ ਨੇ ਚੁੱਕਿਆ। ਅਸੀਂ ਇਸ ਵੇਲੇ ਇਮੋਸ਼ਨਲ ਵੀ ਹਾਂ। ਸਾਡੇ ਲੀਡਰ ਨੇ, ਅਸੀਂ ਉਹਨਾਂ ਦੀ ਸੋਚ ਨਾਲ ਜੁੜੇ ਸੀ। ਅਸੀਂ ਇਸ ਵੇਲੇ ਅਰਦਾਸ ਵੀ ਕਰਦੇ ਹਾਂ ਕਿ ਪਰਮਾਤਮਾ ਉਹਨਾਂ ਦੀ ਸਿਹਤ ਠੀਕ ਰੱਖੇ, ਉਹਨਾਂ ਦੀ ਫੈਮਿਲੀ ਦੇ ਨਾਲ ਅਸੀਂ ਖੜ੍ਹੇ ਹਾਂ ਤੇ ਅਸੀਂ ਆਪਣੇ ਲੀਡਰ ਨਾਲ ਵੀ ਚੱਟਾਨ ਵਾਂਗ ਖੜ੍ਹੇ ਹਾਂ।
ਜਿੱਥੋਂ ਤੱਕ ਅਰੈਸਟ ਹੋਣ ਦੀ ਗੱਲ ਏ, ਦੇਖੋ, ਅੱਜ ਤੱਕ ਮਾਨਵਤਾ ਦਾ ਜਿਹੜਾ ਇਤਿਹਾਸ ਹੈ, ਸਾਡਾ ਹਜ਼ਾਰਾਂ ਸਾਲਾਂ ਦਾ ਜਿਹੜਾ ਇਤਿਹਾਸ ਹੈ, ਸੁਪਨੇ ਤੇ ਸੋਚ ਨੂੰ ਕੋਈ ਕੈਦ ਨਹੀਂ ਕਰ ਸਕਿਆ। ਠੀਕ ਹੈ, ਉਹ ਸਲਾਖਾਂ ਦੇ ਪਿੱਛੇ ਚਲੇ ਜਾਣਗੇ, ਪਰ ਉਹਨਾਂ ਦੀ ਸੋਚ ਜਿਹੜੀ ਹੈ ਉਹ ਹੋਰ ਵੀ ਜ਼ਿਆਦਾ ਉੱਭਰ ਕੇ ਆਏਗੀ ਤੇ ਤੁਸੀਂ ਆਉਣ ਵਾਲੇ ਦਿਨਾਂ 'ਚ ਦੇਖੋਗੇ ਕਿ ਇਹ ਗ੍ਰਿਫਤਾਰੀ ਕਿੰਨੀ ਮਹਿੰਗੀ ਪੈਣ ਜਾ ਰਹੀ ਹੈ ਕੇਂਦਰ ਸਰਕਾਰ ਨੂੰ।
ਪਰ ਮੈਮ, ਜਿਸ ਤਰੀਕੇ ਨਾਲ ਆਪਾਂ ਵੇਖ ਰਹੇ ਹਾਂ ਕਿ ਕੋਰਟ ਵੱਲੋਂ ਫੈਸਲਾ ਹੁੰਦਾ ਤੇ ਤੁਰੰਤ ਹੀ ਜਿਹੜਾ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਥੋੜ੍ਹੇ ਟਾਈਮ ਬਾਅਦ।
ਸਿਆਸੀ ਸ਼ੜਯੰਤਰ ਇਹਨੂੰ ਹੀ ਕਹਿੰਦੇ ਨੇ, ਇਹ ਪੋਲੀਟੀਕਲ ਕਨਸਪੀਰੇਸੀ ਹੈ। ਜਦੋਂ ਵੀ ਕੋਈ ਦੇਸ਼ ਇੱਕ ਤਾਨਾਸ਼ਾਹੀ ਵੱਲ ਵੱਧਦਾ, ਜਿਹੜੇ ਜਿਹੜੇ ਇਸ ਵੇਲੇ ਸਾਡੇ ਕੋਲ ਸਾਈਨ ਆ ਰਹੇ ਨੇ, ਜਿਹੜੇ ਸਿੰਪਟਮ ਆ ਰਹੇ ਨੇ, ਜਿਹੜੀ ਇਸ ਵੇਲੇ ਸਾਡੀ ਸਿਆਸਤ ਹੈ, ਜੋ ਸਾਡੇ ਇਸ ਵੇਲੇ ਦੇਸ਼ ਦੇ ਹਾਲਾਤ ਨੇ, ਅਸੀਂ ਸਟੈਪ ਬਾਏ ਸਟੈਪ, ਇੱਕ ਕਦਮ ਹਰ ਰੋਜ਼ ਤਾਨਾਸ਼ਾਹੀ ਵੱਲ ਵੱਧ ਰਹੇ ਹਾਂ। ਜਦੋਂ ਤੁਸੀਂ ਤਾਨਾਸ਼ਾਹੀ ਦੀ ਗੱਲ ਕਰਦੇ ਹੋ ਤੇ ਮੈਟਰ ਨਹੀਂ ਕਰਦਾ, ਕੋਰਟ ਮੈਟਰ ਨਹੀਂ ਕਰਦੀ, ਤੁਹਾਡੇ ਲਾਅ ਮੈਟਰ ਨਹੀਂ ਕਰਦੇ, ਤੁਹਾਡਾ ਕਨਸਟੀਟਿਊਸ਼ਨ, ਤੁਹਾਡਾ ਸੰਵਿਧਾਨ ਮੈਟਰ ਨਹੀਂ ਕਰਦਾ। ਤੇ ਇਸ ਵਾਸਤੇ ਸਾਨੂੰ ਇਸ ਵੇਲੇ ਲੋੜ ਹੈ ਕਿ ਅਸੀਂ ਅਲਰਟ ਹੋ ਜਾਈਏ, ਅਸੀਂ ਸਾਰੇ ਜਾਗਰੂਕ ਹੋ ਜਾਈਏ, ਕਿਉਂਕਿ ਖਤਰੇ ਦੀ ਘੰਟੀ, ਤੁਸੀਂ ਖਤਰੇ ਦੀ ਘੰਟੀ ਹੈ। ਤੁਸੀਂ ਜਿਹੜਾ ਆ ਸਾਡੇ ਵਰਲਡ ਦੇ ਇਤਿਹਾਸ ਦੇ ਵਿੱਚ ਵੇਖੋ ਕਿ ਜਦੋਂ ਤਾਨਾਸ਼ਾਹੀ ਹੁੰਦੀ ਕੀ ਹੁੰਦਾ। ਅਸੀਂ ਸਾਡੇ ਜਿਹੜੇ ਨੇ ਸਾਡੇ ਜਿਹੜੇ ਅਸੀਂ ਸਾਡਾ ਦੇਸ਼ ਵਿਸ਼ਵ ਦਾ, ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਹੈ। ਸਭ ਤੋਂ ਵੱਡਾ ਲੋਕਤੰਤਰ। ਅਸੀਂ ਆਪਣੇ ਸਭ ਤੋਂ ਵੱਡੇ ਲੋਕਤੰਤਰ ਦਾ ਗਲਾ ਘੁੱਟਦੇ ਵੇਖ ਨਹੀਂ ਸਕਦੇ। ਸਾਨੂੰ ਇਸ ਵੇਲੇ ਚੁੱਪ ਨਹੀਂ ਰਹਿਣਾ ਚਾਹੀਦਾ। ਸਾਨੂੰ ਸਾਰਿਆਂ ਨੂੰ ਇਸ ਵੇਲੇ ਜਾਗਰੂਕ ਹੋਣ ਦੀ ਲੋੜ ਹੈ। ਸਾਨੂੰ ਸਾਰਿਆਂ ਨੂੰ ਇਸ ਵੇਲੇ ਇਨਕਲਾਬੀ ਬਣਨ ਦੀ ਲੋੜ ਹੈ।
ਪਰ ਜਿਸ ਤਰੀਕੇ ਨਾਲ ਮੈਮ ਤੁਸੀਂ ਸਪੈਸ਼ਲ ਪ੍ਰਚਾਰ ਕਰਨ ਲਈ ਆਏ ਹੋ, ਲੋਕ ਸਭਾ ਦੀਆਂ ਅਨਾਉਂਸਿੰਗ ਹੋ ਜਾਂਦੀ ਹੈ, ਉਸੇ ਤੋਂ ਬਾਅਦ ਜਿਹੜਾ ਇਹ ਗ੍ਰਿਫਤਾਰੀਆਂ ਸ਼ੁਰੂ ਹੋ ਜਾਂਦੀਆਂ ਨੇ।
ਡਰ ਬਹੁਤ ਵੱਡੀ ਚੀਜ਼ ਹੈ। ਜਿਹੜਾ ਡਰ ਹੈ ਇਸ ਵੇਲੇ, ਜਿਹੜਾ ਕੇਂਦਰ ਸਰਕਾਰ ਨੂੰ ਡਰ ਹੈ, ਜਿਹੜਾ ਸਾਡੇ ਉੱਪਰ ਬੈਠੇ ਲੀਡਰਾਂ ਨੂੰ ਡਰ ਹੈ ਓਪੋਜੀਸ਼ਨ ਦਾ, ਉਹ ਡਰ ਉੱਭਰ ਕੇ ਬਾਹਰ ਆ ਗਿਆ। ਬੜੇ ਦਿਨਾਂ ਤੋਂ ਚੱਲ ਰਿਹਾ ਸੀ ਕਿ ਡਰ ਹੈਗਾ, ਡਰ ਹੈਗਾ, ਅੱਜ ਉਹ ਡਰ ਜਿਹੜਾ ਫੈਕਟ ਬਣ ਗਿਆ। ਤੁਸੀਂ ਇਹਨੂੰ ਕੋਈ ਝੁਠਲਾ ਨਹੀਂ ਸਕਦੇ ਕਿ ਅਰਵਿੰਦ ਕੇਜਰੀਵਾਲ ਜੀ ਦਾ ਖੌਫ ਕਿੰਨਾ ਜ਼ਿਆਦਾ ਹੈ ਕਿ ਇਲੈਕਸ਼ਨ ਅਨਾਉਂਸ ਹੋ ਗਈ ਹੈ, ਇਲੈਕਸ਼ਨ ਦੀ ਡੇਟ ਫਿਕਸ ਹੋ ਗਈ ਹੈ, ਚੋਣ ਜਾਬਤਾ ਲੱਗਿਆ ਹੋਇਆ ਤੇ ਤੁਸੀਂ ਇੱਕ ਇੱਕ ਕਰਕੇ ਪੋਲੀਟੀਕਲ ਪਾਰਟੀਆਂ ਦੇ ਓਪੋਜੀਸ਼ਨ ਦੇ ਲੀਡਰਸ ਨੂੰ ਤੁਸੀਂ ਜੇਲ੍ਹ 'ਚ ਭੇਜ ਰਹੇ ਹੋ।
ਕੀ ਲੱਗਦਾ ਕਿ ਇਹ ਫਿਰ ਪੰਜਾਬ ਦੇ ਵਿੱਚ ਪ੍ਰਚਾਰ ਜਾਰੀ ਹੈ, ਤੁਸੀਂ ਵੀ ਪ੍ਰਚਾਰ ਕਰਨ ਲਈ ਆਏ ਹੋ, ਕੀ ਲੱਗਦਾ ਕੋਈ ਫਰਕ ਪਏਗਾ ਇਸ ਚੀਜ਼ ਦੇ ਉੱਤੇ?
ਬਹੁਤ ਫਰਕ ਪਏਗਾ, ਬਹੁਤ ਮਹਿੰਗਾ ਪਏਗਾ ਕੇਂਦਰ ਸਰਕਾਰ ਨੂੰ। ਮੈਂ ਫਿਰ ਕਹਾਂਗੀ, ਸਾਡੇ ਜਿਹੜੇ ਵਰਕਰਸ ਨੇ, ਸਾਡੀ ਜਿਹੜੀ ਪਾਰਟੀ ਦੀ ਸੋਚ ਹੈ ਜਿਹੜੀ ਹੈ, ਉਹਦੇ 'ਤੇ ਅਗਰ ਸੱਟ ਵੱਜੇਗੀ ਤੇ ਅਸੀਂ ਹੋਰ ਉੱਭਰ ਕੇ ਆਵਾਂਗੇ, ਅਸੀਂ ਹੋਰ ਜ਼ਿਆਦਾ ਜ਼ੋਰ ਸ਼ੋਰ ਨਾਲ ਪ੍ਰਚਾਰ ਕਰਾਂਗੇ ਤੇ ਅਸੀਂ ਦੇਸ਼ ਭਰ 'ਚ ਬੈਠੇ ਹਰ ਇੱਕ ਦੇਸ਼ ਵਾਸੀ ਨੂੰ ਇਹ ਅਪੀਲ ਕਰਾਂਗੇ ਕਿ ਤੁਸੀਂ ਉੱਠੋ, ਤੁਸੀਂ ਜਾਗੋ, ਤੁਸੀਂ ਆਪਣੇ ਲੋਕਤੰਤਰ ਨੂੰ ਸੰਭਾਲੋ।
ਪਰ ਮੇਰਾ ਕਹਿਣ ਦਾ ਮਤਲਬ ਸੀ ਤੁਹਾਡੇ ਪ੍ਰਚਾਰ ਤੇ ਫਰਕ ਪਏਗਾ ਕੁਛ ਜਿਸ ਤਰੀਕੇ ਨਾਲ, ਕਿਉਂਕਿ ਲਗਾਤਾਰ ਮੀਟਿੰਗਾਂ ਜਾਰੀ ਸੀਗੀਆਂ, ਧਾਲੀਵਾਲ ਸਾਹਿਬ ਵੀ ਮੀਟਿੰਗਾਂ ਕਰ ਰਹੇ ਸੀਗੇ, ਤੁਸੀਂ ਵੀ ਘਰ ਘਰ ਡੋਰ ਟੂ ਡੋਰ ਜਾ ਕੇ ਲੋਕਾਂ ਨੂੰ ਮਿਲ ਰਹੇ ਹੋ, ਕਿਉਂਕਿ ਤੁਹਾਡਾ ਤਾਂ ਵੈਸੇ ਪਹਿਲੀ ਇਲੈਕਸ਼ਨ 'ਚ ਵੀ ਇੱਦਾਂ ਰਿਹਾ ਕਿ ਤੁਸੀਂ ਘਰ ਘਰ ਜਾ ਕੇ ਮਿਲੇ ਲੋਕਾਂ ਨੂੰ, ਵੋਟਾਂ ਦਾ ਲੋਕਾਂ ਨੂੰ ਸਮਝਾਇਆ ਕਿ ਕੀ ਆਮ ਆਦਮੀ ਪਾਰਟੀ ਕੀ ਕਰਨਾ ਚਾਹੁੰਦੀ ਹੈ, ਕੀ ਕਰੇਗੀ। ਪਰ ਹੁਣ ਵੀ ਤੁਸੀਂ ਜਾ ਰਹੇ ਹੋ, ਕੀ ਲੱਗਦਾ ਤੁਹਾਡੀ ਕੰਪੇਨ ਤੇ ਫਰਕ ਪਏਗਾ ਕੋਈ?
ਨਹੀਂ, ਸਾਡੀ ਕੈਂਪੇਨ 'ਤੇ ਨਹੀਂ ਕੋਈ ਵੀ ਫਰਕ ਨਹੀਂ ਪਏਗਾ। ਅਸੀਂ ਆਪਣੀ ਕੈਂਪੇਨ ਨੂੰ ਹੋਰ ਤੇਜ਼ ਕਰਾਂਗੇ, ਅਸੀਂ ਇਹਨੂੰ ਹੋਰ ਜ਼ਿਆਦਾ ਉੱਚੇ ਲੈਵਲ 'ਤੇ ਕੈਂਪੇਨ ਕਰਨ ਦੀ ਕੋਸ਼ਿਸ਼ ਕਰਾਂਗੇ। ਜਿੱਥੇ ਪ੍ਰੋਟੈਸਟ ਕਰਨ ਦੀ ਲੋੜ ਪਏਗੀ, ਉੱਥੇ ਪ੍ਰੋਟੈਸਟ ਵੀ ਕਰਾਂਗੇ। ਇਹ ਨਹੀਂ ਕਿ ਅਸੀਂ ਸਿਰਫ ਕੈਂਪੇਨ 'ਚ ਹੀ ਉਲਝੇ ਰਵਾਂਗੇ ਅਤੇ ਅਸੀਂ ਜਿੱਥੇ ਪ੍ਰੋਟੈਸਟ ਦੀ ਲੋੜ ਹੈ ਉੱਥੇ ਪ੍ਰੋਟੈਸਟ ਨਹੀਂ ਕਰਾਂਗੇ। ਅੱਜ ਵੀ ਸਾਡੇ ਜਿਹੜੇ ਨੇ ਵੋਲੰਟੀਅਰ, ਸਾਡੇ ਪਾਰਟੀ ਵਰਕਰਸ ਅੱਜ ਵੀ ਪ੍ਰੋਟੈਸਟ ਜਿਹੜਾ ਚੰਡੀਗੜ੍ਹ 'ਚ ਕਰ ਰਹੇ ਨੇ। ਇੰਝ ਨਹੀਂ ਕਿ ਇਲੈਕਸ਼ਨ ਆ ਗਈ ਅਤੇ ਅਸੀਂ ਸਿਰਫ ਕੈਂਪੇਨ 'ਤੇ ਫੋਕਸ ਕਰਾਂਗੇ। ਨਹੀਂ, ਜੋ ਗਲਤ ਹੈ ਅਸੀਂ ਉਹਦਾ ਵਿਰੋਧ ਵੀ ਕਰਾਂਗੇ।
ਪਰ ਕੀ ਲੱਗਦਾ ਕਿ ਬੀਜੇਪੀ ਇਹੋ ਜਿਹੇ ਜਿਹੜੇ ਐਕਸ਼ਨ ਲੈਣੇ, ਉਧਰੋਂ ਇਲੈਕਸ਼ਨ ਟਾਈਮ ਤੇ ਇਹੋ ਜਿਹੇ ਐਕਸ਼ਨ ਲੈਣੇ ਕਿ ਈਡੀ ਵੱਲੋਂ ਜਿਹੜਾ ਵਾ ਗ੍ਰਿਫਤਾਰੀਆਂ ਕਰਾਉਣੀਆਂ ਸ਼ੁਰੂ ਕਰ ਦੇਣੀਆਂ, ਕਿਸ ਤਰੀਕੇ ਨਾਲ ਵੇਖਦੇ ਹੋ?
ਮੈਂ ਬਹੁਤ ਪਹਿਲਾਂ ਤਾਂ ਬਹੁਤ ਹੀ ਨਿੰਦਣਯੋਗ ਜਿਹੜਾ ਆ ਇਹ ਕਦਮ ਹੈ ਅਤੇ ਮੈਨੂੰ ਇਹ ਲੱਗਦਾ ਹੈ ਕਿ ਇਸ ਵੇਲੇ ਸਾਡੇ ਸਾਰੇ ਜਿਹੜੇ ਦੇਸ਼ ਦੇ ਬੁੱਧੀਜੀਵੀਆਂ ਨੂੰ ਇਸ ਚੀਜ਼ ਦਾ ਵਿਰੋਧ ਕਰਨਾ ਚਾਹੀਦਾ ਹੈ। ਨੋ ਮੈਟਰ ਕਿ ਕਿਹੜੀ ਪਾਰਟੀ ਤੋਂ ਤੁਸੀਂ ਬਿਲੋਂਗ ਕਰਦੇ ਹੋ, ਨੋ ਮੈਟਰ ਕਿ ਕਿਹੜੇ ਜਿਹੜੇ ਨੇ ਧਰਮ ਤੋਂ ਤੁਸੀਂ ਬਿਲੋਂਗ ਕਰਦੇ ਹੋ, ਇਸ ਵੇਲੇ ਸਾਨੂੰ ਲੋੜ ਹੈ ਕਿ ਅਸੀਂ ਸਾਰੇ ਇਕਜੁੱਟ ਹੋ ਕੇ ਆਪਣੇ ਲੋਕਤੰਤਰ ਨੂੰ ਬਚਾਈਏ ਅਤੇ ਜਿਹੜੀ ਸਿੱਧੀ ਸਿੱਧੀ ਜਿਹੜਾ ਇਹ ਸਿੱਧਾ ਸਿੱਧਾ ਜਿਹੜਾ ਸਿਆਸੀ ਸ਼ੜਯੰਤਰ ਜਿਹੜਾ ਰਚ ਰਹੀ ਪਾਰਟੀ, ਸਾਡੀ ਕੇਂਦਰ ਸਰਕਾਰ, ਉਹਦੇ ਵਿਰੁੱਧ ਅਸੀਂ ਇਕਜੁੱਟ ਹੋ ਕੇ ਖੜ੍ਹੇ ਹੋਈਏ। ਤੁਸੀਂ ਇਹ ਦੇਖੋ ਕਿ ਜਦੋਂ ਅਸੀਂ ਤਾਨਾਸ਼ਾਹੀ ਵੱਲ ਵਧਾਂਗੇ, ਸਭ ਤੋਂ ਜ਼ਿਆਦਾ ਨੁਕਸਾਨ ਕਿਹਨੂੰ ਹੁੰਦਾ ਹੈ? ਜਦੋਂ ਕਿਤੇ ਡਿਕਟੇਟਰਸ਼ਿਪ ਹੁੰਦੀ, ਸਭ ਤੋਂ ਜ਼ਿਆਦਾ ਨੁਕਸਾਨ ਹੁੰਦਾ ਜਿਹੜੇ ਸਮਾਜ ਦੇ ਵਰਗ ਹਾਸ਼ੀਏ 'ਤੇ ਰਹਿੰਦੇ ਨੇ, ਜਿਹੜੇ ਆਲਰੇਡੀ ਮਾਰਜਨਲਾਈਜ਼ਡ ਨੇ, ਮਾਈਨੋਰਟੀਜ਼ ਲਗਾ ਲਓ ਤੁਸੀਂ ਜਿਹੜੇ ਨੇ ਸਾਡੇ ਜਾਤ ਪਾਤ ਦੇ ਆਧਾਰ 'ਤੇ ਜਿਨ੍ਹਾਂ ਨੂੰ ਅਸੀਂ ਅੱਜ ਤੱਕ ਵੰਡ ਕੇ ਰੱਖਿਆ, ਜਿਨ੍ਹਾਂ ਨੂੰ ਅਸੀਂ ਹਾਸ਼ੀਏ 'ਤੇ ਰੱਖਿਆ, ਉਹਨਾਂ ਨੂੰ ਨੁਕਸਾਨ ਹੁੰਦਾ। ਜਿਹੜੇ ਲੋਕ ਥੱਲੇ ਰਹਿ ਜਾਣਗੇ, ਜਿਹੜੇ ਸਾਡੇ ਨਾਲ ਇਕਨੋਮਿਕਲੀ, ਆਰਥਿਕ ਤੌਰ 'ਤੇ ਉੱਪਰ ਤੱਕ ਨਹੀਂ ਆ ਸਕੇ, ਉਹਨਾਂ ਦਾ ਨੁਕਸਾਨ ਹੁੰਦਾ। ਕਿਉਂ ਨੁਕਸਾਨ ਹੁੰਦਾ? ਅਸੀਂ ਤਾਨਾਸ਼ਾਹੀ ਉਹਨਾਂ ਨੂੰ ਬੋਲਣ ਦਾ ਹੱਕ ਨਹੀਂ ਦਿੰਦੀ, ਤਾਨਾਸ਼ਾਹੀ ਉਹਨਾਂ ਨੂੰ ਮੌਲਿਕ ਅਧਿਕਾਰ ਨਹੀਂ ਦਊਗੀ, ਤਾਨਾਸ਼ਾਹੀ ਉਹਨਾਂ ਨੂੰ ਪੜ੍ਹਨ ਦਾ ਹੱਕ ਨਹੀਂ ਦਊਗੀ, ਤਾਨਾਸ਼ਾਹੀ ਉਹਨਾਂ ਦੇ ਸਾਰੇ ਹੱਕ ਜਿਹੜੇ ਨੇ ਸਸਪੈਂਡ ਕਰ ਦੂਗੀ। ਅਸੀਂ ਇਸ ਵੇਲੇ ਸਾਨੂੰ ਜਾਗਣ ਦੀ ਤਾਂ ਲੋੜ ਹੈ ਕਿਉਂਕਿ ਇਸ ਵੇਲੇ ਜਿਹੜੀ ਹੈ ਇਹ ਇੱਕ ਤਰ੍ਹਾਂ ਦੀ ਅਨਡਿਕਲੇਅਰਡ ਐਮਰਜੈਂਸੀ ਲਗਾਤੀ ਉਹਨਾਂ ਨੇ।
ਪਰ ਕੀ ਲੱਗਦਾ ਕਿ ਇੰਡੀਆ ਗੱਠਜੋੜ ਦਾ ਕਿਤੇ ਨਾ ਕਿਤੇ ਇਹ ਬੁਖਲਾਉਣਾ ਕਹਿ ਸਕਦੇ ਵੀ ਉਹਦੇ ਵੱਲ ਵੇਖ ਕੇ ਬੁਖਲਾਇਆ ਜਾ ਰਿਹਾ?
ਬਿਲਕੁਲ ਬੁਖਲਾਇਆ ਜਾ ਰਿਹਾ। ਅਗਰ ਤੁਸੀਂ ਪਿਛਲੇ 2-4 ਮਹੀਨੇ ਦੇ ਵਿੱਚ ਦੂਸਰਾ ਸੀਐਮ ਅੰਦਰ ਕਰ ਰਹੇ ਹੋ, ਸਲਾਖਾਂ ਦੇ ਪਿੱਛੇ ਭੇਜ ਰਹੇ ਹੋ, ਤੇ ਬੁਖਲਾਹਟ ਤੇ ਨਜ਼ਰ ਆ ਹੀ ਰਹੀ ਹੈ। ਬਿਲਕੁਲ ਹੈਗੀ, ਬਿਲਕੁਲ ਬੁਖਲਾਹਟ ਹੈ। ਤੁਸੀਂ ਕਿਤੇ ਨਾ ਕਿਤੇ ਡਰ ਰਹੇ ਹੋ ਤੇ ਠੀਕ ਆ, ਅਸੀਂ ਇਕੱਠੇ ਹੋਏ ਹਾਂ। ਸਾਡੇ ਇੰਡੀਆ ਗਠਬੰਧਨ ਨੂੰ ਵੀ ਜਿਹੜਾ ਦੇਸ਼ ਦੇ ਵਿੱਚ ਹੋ ਰਿਹਾ, ਉਹਨਾਂ ਨੂੰ ਵੀ ਹਜੇ ਹੋਰ ਸਟਰੋਂਗ ਹੋਣ ਦੀ ਲੋੜ ਹੈ, ਇਕੱਠੇ ਹੋਣ ਦੀ ਲੋੜ ਹੈ, ਇਕਜੁੱਟ ਹੋਣ ਦੀ ਲੋੜ ਹੈ, ਤਾਂ ਕਿ ਅਸੀਂ ਜਿਹੜੀ ਇਹ ਐਬਸੋਲਿਊਟ ਪਾਵਰ ਜਿਹੜੀ ਇੱਕ ਹੱਥ 'ਚ ਜਾ ਰਹੀ ਹੈ, ਉਹਨੂੰ ਅਸੀਂ ਰੋਕ ਸਕੀਏ। ਤੁਸੀਂ ਸੁਣਿਆ ਹੋਊਗਾ Power tends to corrupt, absolute power corrupts absolutely. ਜੇ ਅਸੀਂ ਅੱਜ ਆਵਾਜ਼ ਨਹੀਂ ਉਠਾਉਂਦੇ, ਜੇ ਸਾਡੀ ਕੇਂਦਰ ਸਰਕਾਰ ਜਿਹੜੀ ਇਸ ਵੇਲੇ ਪਾਰਟੀ ਇਸ ਵੇਲੇ ਹੈਗੀ ਹੈ, ਉਹ ਪਾਰਟੀ ਦੁਬਾਰਾ ਫੁੱਲ ਮੈਜੋਰਟੀ ਨਾਲ ਆਉਂਦੀ ਹੈ, ਤੇ ਫਿਰ ਉਹ ਐਬਸੋਲਿਊਟ ਕਰਪਟ ਜਿਹੜੀ ਹੈ ਹੋਊਗੀ।
ਕੀ ਲੱਗਦਾ ਕਿ ਹੁਣ ਜਿਸ ਤਰੀਕੇ ਨਾਲ ਕਿ ਅਰਵਿੰਦ ਕੇਜਰੀਵਾਲ ਜਿਹੜੇ ਨੇ ਉਹ ਅੰਦਰ ਜਾ ਚੁੱਕੇ ਨੇ, ਉਹਨਾਂ ਨੂੰ ਅਰੈਸਟ ਕਰ ਲਿਆ ਗਿਆ, ਤੇ ਕੀ ਜਿਹੜਾ ਭਗਵੰਤ ਮਾਨ ਜੀ ਨੇ ਕਿਹਾ ਸੀਗਾ ਕਿ 13-0 ਦਾ ਮੁਕਾਬਲਾ, ਕੀ ਉਹ ਡਨ ਰਹੇਗਾ?
ਬਿਲਕੁਲ ਰਹੇਗਾ, ਬਿਲਕੁਲ। ਜਦੋਂ ਜਿਵੇਂ ਮੈਂ ਪਹਿਲਾਂ ਵੀ ਕਿਹਾ, ਸੋਚ ਨੂੰ ਅੱਜ ਤੱਕ ਕੋਈ ਕੈਦ ਨਹੀਂ ਕਰ ਸਕਿਆ। ਭਗਤ ਸਿੰਘ ਜੀ ਕਹਿ ਗਏ ਨੇ, ਵਿਚਾਰ ਮਰਦੇ ਨਹੀਂ ਹੈਗੇ, ਵਿਚਾਰਾਂ ਨੂੰ ਕੋਈ ਕੈਦ ਨਹੀਂ ਕਰ ਸਕਦਾ। ਠੀਕ ਹੈ, ਉਹ ਚਲੇ ਗਏ ਨੇ, ਪਰ ਸਾਨੂੰ ਇਸ ਗੱਲ ਨਾਲ ਫਰਕ ਨਹੀਂ ਪੈਂਦਾ। ਅਸੀਂ ਉਹਨਾਂ ਲਈ ਅਰਦਾਸ ਕਰਾਂਗੇ, ਉਹਨਾਂ ਦੇ ਛੇਤੀ ਬਾਹਰ ਆਉਣ ਲਈ ਅਰਦਾਸ ਕਰਾਂਗੇ ਤੇ ਨਾਲ ਦੀ ਨਾਲ ਉਹਨਾਂ ਦੀ ਸੋਚ ਜਿਹੜੀ ਹੈ, ਉਹਨਾਂ ਦੀ ਸੋਚ ਨੂੰ ਅਸੀਂ ਹੋਰ ਉੱਪਰ ਤੱਕ ਲੈ ਕੇ ਜਾਵਾਂਗੇ। ਤੇ ਯੈਸ, 13-0 13-0 ਹੀ ਹੈ।
ਠੀਕ ਹੈ। ਲਗਾਤਾਰ ਤੁਹਾਨੂੰ ਮਿਲਾ ਰਹੇ ਸੀਗੇ ਐਡਵੋਕੇਟ ਅਮਨਦੀਪ ਕੌਰ ਜੀ ਨਾਲ, ਜਿਹੜੇ ਕਿ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਜੀ ਦੇ ਨੂੰਹ ਨੇ। ਲਗਾਤਾਰ ਉਹ ਅਮਰੀਕਾ ਤੋਂ ਸਪੈਸ਼ਲ ਪ੍ਰਚਾਰ ਕਰਨ ਲਈ ਪਹੁੰਚੇ ਨੇ, ਪਰ ਅੱਜ ਜਿਸ ਤਰੀਕੇ ਨਾਲ ਕੇਜਰੀਵਾਲ ਨੂੰ ਗ੍ਰਿਫਤਾਰ ਕਰ ਲਿਆ ਗਿਆ, ਉਸ ਤੋਂ ਬਾਅਦ 'ਚ ਅੱਜ ਉਹਨਾਂ ਦੇ ਵੱਲੋਂ ਵੱਡੀ ਗੱਲ ਕੀਤੀ ਗਈ ਆ ਕਿ ਸੋਚ ਨੂੰ ਕੋਈ ਨਹੀਂ ਬਦਲ ਸਕਦਾ, ਲੋਕਾਂ ਦੀ ਸੋਚ, ਅਸੀਂ ਕੇਜਰੀਵਾਲ ਜੀ ਦੀ ਸੋਚ ਨੂੰ ਲੈ ਕੇ ਅੱਗੇ ਚੱਲਾਂਗੇ ਤੇ ਸੋਚ ਦੇ ਨਾਲ ਹੀ ਜਿਹੜਾ 13-0 ਦਾ ਮੁਕਾਬਲਾ ਹੈ ਉਹਨੂੰ ਕਾਮਯਾਬ ਕਰਾਂਗੇ। ਬਾਕੀ ਤੁਸੀਂ ਜੁੜੇ ਰਹੋ ਇਦਾਂ ਹੀ ਦਾ Summer News ਦੇ ਨਾਲ। ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।